ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂ ਬੁਟੀਕ ਤੇ ਤੁਹਾਡਾ ਸਵਾਗਤ ਹੈ। ਆਪਣਾ ਜਿਹੜਾ ਹੀ ਵਲੌਗ ਦਾ ਨਾਮ ਆਪਾਂ ਉਹ ਵੀ ਸਿੱਧੂ ਰੱਖਿਆ ਸੀ ਤੇ ਬੁਟੀਕ ਦਾ ਨਾਮ ਹੀ ਸਿੱਧੂ ਆ, ਤੇ ਇਸ ਕਰਕੇ ਆਪਾਂ ਹੁਣ ਬੁਟੀਕ ਦੇ ਹੀ ਜ਼ਿਆਦਾ ਪਾਉਂਦੇ ਆ ਤੇ ਆਪਾਂ ਸਿੱਧੂ ਬੁਟੀਕ ਹੀ ਕਿਹਾ ਕਰਾਂਗੇ, ਠੀਕ ਆ। ਤੇ ਉਮੀਦ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਅੱਗੇ ਜ਼ਰੂਰ ਕਰ ਦਿਆ ਕਰੋ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਆਉਣਾ ਹੈ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਤੇ ਜਿੰਨੀ ਹੋ ਸਕਦੀ ਉਨੀ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਅੱਜ ਆਪਾਂ ਲਾਉਂਦੇ ਆ ਕਮੀਜ਼ ਨੂੰ ਪੈਪਿੰਗ। ਤੇ ਪੈਪਿੰਗ ਲਾਉਣ ਦਾ ਤੁਹਾਨੂੰ ਮੈਂ ਤਰੀਕਾ ਇਹ ਦੱਸਣ ਲੱਗੀ ਆ ਕਿ ਜਿਸ ਤਰ੍ਹਾਂ ਚਲੋ ਕਿ ਆਪਾਂ ਰੈਡੀਮੇਡ ਪੈਪਿੰਗ ਲੈਂਦੇ ਆ ਤੇ ਉਹ ਲਾਉਂਦੇ ਆ, ਤੇ ਮੈਂ ਕੱਢੂੰਗੀ ਆ ਡੋਰੀ ਨਾਲ ਪੈਪਿੰਗ। ਇਹ ਜਿਹੜੀ ਡੋਰੀ ਨਾਲ ਆਪਾਂ ਪੈਪਿੰਗ ਕੱਢਾਂਗੇ ਤੇ ਬਾਕੀ ਸਾਰੇ ਤੇ ਬਣੀ ਬਣਾਈ ਜ਼ਿਆਦਾ ਖਾਸ ਕਰਕੇ ਲੋਕ ਲਾ ਲੈਂਦੇ ਆ ਸਾਰੇ। ਤੇ ਆਪਾਂ ਜਿਹੜੀ ਮੇਰੀ ਆਦਤ ਇਹ ਆ ਕਿ ਬੁਟੀਕ ਤੋਂ ਜੋ ਆਪਾਂ ਕੰਮ ਕਰਦੇ ਰਹੇ, ਆਪਾਂ ਸ਼ੁਰੂ ਤੋਂ ਹੀ ਇਹੀ ਡੋਰੀ ਵਰਤੀ ਆ। ਜਾਂ ਬਾਈ ਚਾਂਸ ਨਾ ਸਾਨੂੰ ਕੱਪੜਾ ਮਿਲੇ ਤੇ ਫਿਰ ਆਪਾਂ ਰੈਡੀਮੇਡ ਲੈਂਦੇ ਹੁੰਦੇ, ਜੇ ਲੈਸ ਲਾਉਣੀ ਹੋਵੇ ਤਾਂ, ਨਹੀਂ ਤੇ ਆਪਾਂ ਜਿਹੜੀ ਪੈਪਿੰਗ ਆਪਣੀ ਆਪ ਹੀ ਤਿਆਰ ਕਰਦੇ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਪੈਪਿੰਗ ਲਾਉਣ ਦਾ ਤਰੀਕਾ ਕਿ ਆਪਾਂ ਪੈਪਿੰਗ ਜਿਹੜੀ ਆ ਆਪਣੇ ਤਰੀਕੇ ਨਾਲ ਕਿਸ ਤਰ੍ਹਾਂ ਲਾਈਦੀ ਆ ਤੇ ਕਿੰਨੀ ਸਫਾਈ ਨਾਲ ਲੱਗਦੀ ਆ। ਤੇ ਆਪਾਂ ਕਰਦੇ ਹਾਂ ਸਟਾਰਟ। ਤੇ ਗਲੇ ਦੀ ਵੀ ਤੁਹਾਨੂੰ ਮੈਂ ਦੱਸੂੰਗੀ ਕਿ ਗਲੇ ਨੂੰ ਪੈਪਿੰਗ ਵੀ ਕਿਸ ਤਰ੍ਹਾਂ ਲਾਈ ਜਾਂਦੀ ਤੇ ਕਿੰਨੀ ਕੁ ਸਫਾਈ ਜਿਹੜੀ ਆਪਾਂ ਕਿਹੜੇ ਤਰੀਕੇ ਨਾਲ ਲਿਆ ਸਕਦੇ ਹਾਂ। ਚਲੋ ਆਪਾਂ ਕਰਦੇ ਹਾਂ ਸਟਾਰਟ। ਆ ਵੇਖੋ, ਆਪਾਂ ਗਲਾ ਜਿਹੜਾ ਜੋੜ ਲਿਆ ਤੇ ਇਹ ਆਪਾਂ ਨੂੰ ਤੇ ਹਰੇਕ ਨੂੰ ਹੀ ਜਿਹੜਾ ਗਲਾ ਵਾ ਜੋੜਨਾ ਆਉਂਦਾ। ਆਪਾਂ ਗੋਲ ਗਲਾ ਲਾਉਣਾ ਵੀ, ਕੋਈ ਵੀ ਲਾਉਣਾ ਵੀ, ਆਪਾਂ ਇਸੇ ਤਰੀਕੇ ਨਾਲ ਜੋੜਨਾ ਤੇ ਇਹਦਾ ਜਿਹੜਾ ਸਿੱਧਾ ਪਾਸਾ ਉਹ ਆਪਾਂ ਰੱਖ ਲੈਣਾ ਤੇ ਦੂਜਾ ਜਿਹੜਾ ਪੁੱਠਾ ਉਹ ਥੱਲੇ ਨੂੰ ਕਰ ਦੇਣਾ, ਠੀਕ ਹੈ। ਇਸ ਤਰ੍ਹਾਂ ਦੀ ਆਪਾਂ ਜਿਹੜੀ ਆ ਤਕਰੀਬਨ ਇੱਕ ਇੱਕ ਇੰਚ ਦੀ ਜਿਹੜੀ ਆਪਾਂ ਲੰਬੀਆਂ ਪੱਟੀਆਂ ਜਿਹੜੀਆਂ ਉਹ ਕੱਟੀਆਂ ਹੋਈਆਂ, ਠੀਕ ਹੈ। ਇੱਕ ਇੱਕ ਇੰਚ ਦੀ ਲੰਮੀ ਪੱਟੀ ਜਿਹੜੀ ਮੈਂ ਕੱਟੀ ਆ। ਇਹ ਆਪਣੀ ਹੋ ਗਈ ਡੋਰੀ, ਠੀਕ ਆ। ਡੋਰੀ ਨੂੰ ਆਪਾਂ ਜਿਹੜਾ ਵਾ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਜਿਹੜਾ ਵਾ, ਵੇਖੋ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਡੋਰੀ ਨੂੰ ਇਸ ਤਰ੍ਹਾਂ ਕਰਕੇ ਤੇ ਆਪਾਂ ਇਹਦਾ ਜਿਹੜਾ ਇਦਾਂ ਫੋਲਡ ਕਰ ਦਾਂਗੇ, ਠੀਕ ਆ। ਉਸ ਤੋਂ ਬਾਅਦ ਜਿਹੜੀ ਆਪਾਂ ਲਾਉਣੀ ਆ ਚਾਕਾਂ ਨੂੰ, ਉਹ ਆਪਾਂ ਇਸੇ ਤਰੀਕੇ ਨਾਲ ਲਾਵਾਂਗੇ ਤੇ ਜਿਹੜੀ ਆਪਾਂ ਗਲੇ ਨੂੰ ਲਾਉਣੀ ਹੁੰਦੀ ਆ, ਉਹਦੀ ਆਪਾਂ ਜਰਾ ਕੁ ਪਹਿਲਾਂ ਪੈਪਿੰਗ ਤਿਆਰ ਕਰਨੀ ਹੁੰਦੀ ਆ, ਠੀਕ ਆ। ਕੋਈ ਮੈਂ ਇੱਕ ਪੈਰ ਨਹੀਂ ਲਾਇਆ, ਕਈਆਂ ਦੀ ਕੋਈ ਕਹੇਗਾ ਕਿ ਇੱਕ ਪੈਰ ਨਾਲ ਪੈਪਿੰਗ ਜਿਹੜੀ ਜ਼ਿਆਦਾ ਸਫਾਈ ਨਾਲ ਨਿਕਲਦੀ, ਨਹੀਂ ਜੀ। ਆ ਵੇਖ ਸਕਦੇ ਹੋ ਤੁਸੀਂ, ਬਸ ਆਪਾਂ ਨੂੰ ਤਰੀਕਾ ਆਉਣਾ ਹੋਣਾ ਚਾਹੀਦਾ। ਪੈਪਿੰਗ ਨੂੰ ਤੁਸੀਂ ਥੋੜਾ ਥੋੜਾ ਖਿੱਚ ਦੇਈ ਜਾਣੀ ਆ, ਇਹਨੂੰ ਬਿਲਕੁਲ ਵਿੱਚ ਕੱਸ ਹੋਵੇ, ਇਹਨੂੰ ਥੋੜੀ ਜਿਹੀ ਖਿੱਚ ਮਾਰ ਲੈਣੀ, ਪੂਰੀ ਕੱਸੀ ਹੋਵੇ ਤੇ ਇਹਦੇ ਕੰਢੇ ਕੰਢੇ ਆਪਾਂ ਜਿਹੜੀ ਲਾਉਣੀ ਆ ਤੇ ਪੈਪਿੰਗ ਆਪਣੇ ਆਪ ਜਿਹੜੀ ਆ ਬਰੀਕ ਨਿਕਲਣੀ, ਜਿਹੜੀ ਬਰੀਕ ਨਿਕਲਦੀ ਆਉਣੀ ਆ। ਵੇਖਿਓ, ਇਹ ਆਪਣੀ ਬਰੀਕ ਪੈਪਿੰਗ ਨਿਕਲਦੀ ਆ। ਜਿਹੜੀ ਆਪਾਂ ਰੈਡੀਮੇਡ ਲਾਉਂਦੇ ਆ, ਉਹਦੀ ਇੰਨੀ ਸਫਾਈ ਨਹੀਂ ਹੁੰਦੀ ਜਿੰਨੀ ਇਹਦੀ ਸਫਾਈ ਆਉਂਦੀ ਆ। ਤੇ ਚਲੋ ਆਪੋ ਆਪਣਾ ਹੁੰਦਾ ਤਰੀਕਾ ਲਾਉਣ ਦਾ, ਪਰ ਮੈਂ ਤੁਹਾਨੂੰ ਇਸ ਤਰੀਕੇ ਨਾਲ ਦੱਸਦੀ ਆ। ਉਹ ਆਪਾਂ ਕਈ ਵਾਰ ਜਾਣਾ ਹੋਵੇ, ਦੂਰ ਹੋਵੇ, ਸ਼ੋਪ ਤੋਂ ਲੈ ਕੇ ਆਓ ਜੀ, ਪੈਪਿੰਗ ਲੱਗੂਗੀ। ਇਹ ਆਪਾਂ ਘਰ ਦੇ ਵਿੱਚ ਹੀ ਕਈ ਵਾਰ ਆਪਣਾ ਜਿਹੜਾ ਮੈਚਿੰਗ ਸੂਟ ਹੁੰਦਾ, ਪਲੇਨ ਸਲਵਾਰ ਨਾਲ ਦੀ ਲਾ ਸਕਦੇ ਆ। ਕਈ ਵਾਰ ਆਪਾਂ ਸਟਿਚਿੰਗ ਕਰਦੇ ਆ, ਆਪਣੇ ਘਰ ਪੀਸ ਪਏ ਹੁੰਦੇ, ਉਹਨਾਂ ਚੋਂ ਪੀਸ ਲੈ ਕੇ ਵੀ ਲਾ ਸਕਦੇ ਆ। ਠੀਕ ਆ, ਆਪਾਂ ਨੂੰ ਚਾਹੀਦੀ ਆ ਥੋੜੀ, ਚਲੋ ਆਪਾਂ ਸਾਰੀ ਬਣਾ ਲੈਂਦੇ ਹਾਂ, ਆਪਣੇ ਹੋਰ ਕਿਸੇ ਕੰਮ ਆ ਜੂਗੀ। ਤੇ ਬਾਕੀ ਤੇ ਜਿਹੜੀ ਦੂਜੀ ਉਹ ਮੈਂ ਨਾਲ ਹੀ ਲਾਈ ਜਾਂਦੀ ਹੁੰਦੀ, ਨਾਲ ਹੀ ਚਾਕ ਦੇ ਨਾਲ ਹੀ ਅਟੈਚ ਕਰ ਦਿੰਦੀ ਹੁੰਦੀ। ਤੇ ਇਹ ਵਾਲੀ ਆਪਾਂ ਜਿਹੜੀ ਗਲੇ ਦੀ ਆ, ਇਹ ਆਪਾਂ ਨੂੰ ਬਣਾਉਣੀ ਪੈਂਦੀ ਆ। ਲਓ ਜੀ, ਪੈਪਿੰਗ ਜਿਹੜੀ ਬਣ ਕੇ ਆਪਣੀ ਹੋ ਗਈ ਰੈਡੀ। ਦੇਖ ਸਕਦੇ ਹੋ ਤੁਸੀਂ ਪੈਪਿੰਗ ਜਿਹੜੀ ਆਪਣੀ ਕਿੰਨੀ ਬਰੀਕ ਬਣ ਕੇ ਜਿਹੜੀ ਆ ਰੈਡੀ ਹੋਈ ਆ। ਠੀਕ ਆ, ਆਪਾਂ ਹੁਣ ਲਾਵਾਂਗੇ ਗਲੇ ਨੂੰ। ਠੀਕ ਹੈ, ਗਲਾ ਆਪਾਂ ਰੱਖ ਲੈਣਾ ਤੇ ਆਪਾਂ ਲਾਉਣੀ ਇਸ ਤਰ੍ਹਾਂ ਵਾ ਕਿ ਜਿੱਥੇ ਆਪਣਾ ਟਿੱਕਣ ਦਿਖਣ ਦਿਆ ਵਾ ਜਿੰਨਾ ਜਿੰਨਾ, ਉਹਦੇ ਹੀ ਆਪਾਂ ਉੱਪਰ ਰੱਖ ਕੇ ਟਿੱਕਣ ਦੀ ਬਰੋਬਰ ਤੇ ਲਾਉਣੀ ਆ। ਠੀਕ ਆ, ਆਹ ਵੇਖੋ, ਤੇ ਜਿਹੜੀ ਹੈਗੀ ਆਹ ਸਾਈਡ ਹੈਗੀ ਆਪਾਂ ਇੱਧਰ ਕਰਨੀ ਆ ਤੇ ਪਾਈਪਿੰਗ ਦੀ ਜਿਹੜੀ ਉਹ ਟਿੱਕਣ ਤੇ ਰੱਖਣੀ ਆ। ਟਿੱਕਣ ਦੇ ਉੱਪਰ ਜਿਹੜੀ ਰੱਖ ਕੇ ਆਪਾਂ ਕੋਰਨਰ ਕੋਰਨਰ ਤੇ ਤੇ ਸਿਲਾਈ ਆਪਾਂ ਇੱਥੇ ਮਾਰਨੀ ਆ ਕਿ ਜਿਹੜੀ ਆਪਣੀ ਪਾਈਪਿੰਗ ਤੇ ਸਿਲਾਈ ਵੱਜੀ ਹੈ, ਸਿਲਾਈ ਦੇ ਉੱਪਰ ਸਿਲਾਈ ਹੀ ਆਪਾਂ ਚਲਾਉਣੀ ਆ। ਚਲੋ ਆਪਾਂ ਕਰਦੇ ਹਾਂ ਸਟਾਰਟ। ਚਲੋ ਜੀ, ਬੜੇ ਆਰਾਮ ਦੇ ਨਾਲ ਕਿ ਟਿਕਣ ਦੇ ਉੱਤੇ ਜਿਹੜਾ ਕੰਡਾ ਕੰਡਾ ਪੈਪਿੰਗ ਦਾ ਆਈ ਜਾਵੇ। ਬੜੇ ਆਰਾਮ ਦੇ ਨਾਲ ਆਪਾਂ ਘੁਮਾਉਂਦੇ ਘੁਮਾਉਂਦੇ ਇਸ ਤਰ੍ਹਾਂ ਨੂੰ ਲਈ ਆਉਣਾ। ਤੇ ਜੇ ਤੁਸੀਂ ਰੇਪ ਲਾਓਗੇ, ਉਹ ਬਿਲਕੁਲ ਤੁਹਾਡੀ ਆਟੋਮੈਟਿਕ ਹੀ ਘੁੰਮੀ ਜਾਊਗੀ। ਤੇ ਮੈਂ ਰੇਪ ਨਹੀਂ ਕੀਤੀ ਕਿਉਂਕਿ ਮੈਂ ਤੁਹਾਨੂੰ ਦੱਸਣਾ ਸੀ, ਇਸ ਕਰਕੇ ਆਪਾਂ ਸਿੰਪਲ ਦਾ ਹੀ ਕੀਤਾ ਆ। ਮੁੜ ਕੇ ਆਪਾਂ ਜਦੋਂ ਆਪਾਂ ਨੂੰ ਤਰੀਕਾ ਆ ਜੇ, ਆਪਾਂ ਜਿਹੜੇ ਮਰਜ਼ੀ ਤਰੀਕੇ ਦੇ ਨਾਲ ਲਾ ਸਕਦੇ ਆ। ਠੀਕ ਆ, ਬਾਕੀ ਜਿਹੜਾ ਜਿਹੜਾ ਵੀ ਸਟਿਚਿੰਗ ਦੀ ਕੋਈ ਵੀ ਨੌਲੇਜ ਲੈਂਦਾ ਹੋਵੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਆਪਾਂ ਨੂੰ ਕਮੈਂਟ ਕਰਕੇ ਤੇ ਕਾਲ ਕਰਕੇ ਵੀ ਜੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਲੈ ਸਕਦਾ ਆ। ਕਿ ਕੋਈ ਵੀ ਸਟਿਚਿੰਗ ਦੀ ਕੋਈ ਕਟਿੰਗ ਬਾਰੇ ਕੁਛ ਵੀ ਪੁੱਛਣਾ ਹੋਵੇ ਤੇ ਮੈਨੂੰ ਕਮੈਂਟ ਕਰ ਸਕਦੇ, ਮੈਂ ਉਹੀ ਕਟਿੰਗ ਦੇ ਵਿੱਚ ਤੁਹਾਨੂੰ ਵੀਡੀਓ ਬਣਾ ਲੂੰਗੀ। ਤੇ ਕੋਸ਼ਿਸ਼ ਮੈਂ ਕਰੀ ਜਾਊਂਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਤੋਂ ਵੀਡੀਓ ਬਣਦੀ ਮੈਂ ਬਣਾਈ ਜਾਊਂਗੀ। ਬਾਕੀ ਜੇ ਕਿਸੇ ਨੂੰ ਕੋਈ ਡਿਮਾਂਡ ਹੋਵੇ ਕਿ ਤੁਸੀਂ ਆਹ ਵੀਡੀਓ ਬਣਾਓ, ਤੁਸੀਂ ਕਮੈਂਟ ਕਰ ਦਿਓ, ਮੈਂ ਉਹੀ ਵੀਡੀਓ ਹੀ ਬਣਾ ਦੂੰਗੀ।
ਲਓ ਜੀ, ਆਪਣੀ ਇਸ ਤਰ੍ਹਾਂ ਜਿਹੜੀ ਪੈਪਿੰਗ ਹੈ ਇਹ ਲੱਗ ਕੇ ਹੋ ਗਈ ਰੈਡੀ। ਤੇ ਹੁਣ ਆਪਾਂ ਜੋੜਾਂਗੇ ਗਲਾ, ਤੇ ਗਲਾ ਜੋੜ ਕੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਜਿਹੜਾ ਆਪਣਾ ਪੈਪਿੰਗ ਕਿਸ ਤਰ੍ਹਾਂ ਬਾਹਰ ਨਿਕਲ ਆਊਗੀ। ਠੀਕ ਆ, ਆਹ ਆਪਾਂ ਜਿਸ ਤਰ੍ਹਾਂ ਗਲੇ ਦਾ ਕੱਟ ਲਗਾਏ ਆ ਤੇ ਉੱਥੇ ਇੱਕ ਦੋਵਾਂ ਨੂੰ ਉੱਥੇ ਰੱਖਣਾ ਆਪਾਂ, ਦੋਨਾਂ ਸਾਈਡਾਂ ਨੂੰ ਗਲੇ ਦੇ ਪਹਿਲਾਂ ਨਿਸ਼ਾਨ ਲਾਏ, ਆਪਾਂ ਕਟਿੰਗ ਕਰਨ ਲੱਗੇ। ਇਸ ਤਰ੍ਹਾਂ ਜਿਹੜਾ ਆਪਾਂ ਸਿੱਧਾ ਪਾਸਾ ਸਿੱਧੇ ਤੇ ਸਿੱਧਾ ਰੱਖ ਦੇਣਾ ਤੇ ਕੱਟ ਇੱਕ ਉਧਰ ਕੋਰਨਰ ਤੇ ਉਧਰ ਇੱਕੋ ਜਿਹਾ ਬਰੋਬਰ ਤੇ ਆ, ਜਿੱਦਾਂ ਜਿੱਦਾਂ ਆਪਾਂ ਕਟਿੰਗ ਕੀਤੀ ਆ। ਠੀਕ ਹੈ, ਜੇ ਤੁਸੀਂ ਅਣਜਾਣ ਹੋ ਤੇ ਤੁਸੀਂ ਸੈਂਟਰ 'ਚ ਸਿਲਾਈ ਲਾ ਸਕਦੇ ਹੋ ਕਿ ਤੁਹਾਡਾ ਗਲਾ ਨਾ ਘੁੰਮੇ, ਤੇ ਜੇ ਤੁਸੀਂ ਕਰ ਲੈਂਦੇ ਹੋ ਸਟਿਚਿੰਗ ਵਧੀਆ ਤੇ ਤੁਸੀਂ ਇੱਦਾਂ ਵੀ ਰੱਖ ਕੇ ਲਾ ਸਕਦੇ ਹੋ। ਠੀਕ ਆ, ਆਪਾਂ ਜਿਹੜੀ ਸੈਂਟਰ 'ਚ ਸੀਨ ਨਹੀਂ ਲਾਵਾਂਗੇ, ਆਪਾਂ ਇਸ ਤਰ੍ਹਾਂ ਹੀ ਲਾਵਾਂਗੇ। ਠੀਕ ਆ, ਕਈ ਵਾਰ ਆਪਾਂ ਨਵਾਂ ਨਵਾਂ ਜਦੋਂ ਇਸ ਤਰ੍ਹਾਂ ਗਲੇ ਨੂੰ ਪੈਪਿੰਗ ਲਾਉਣ ਲੱਗਦੇ ਆ ਤੇ ਉਹ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਸੈਂਟਰ 'ਚ ਸਿੱਧੀ ਸੀਨ ਲਾ ਲਓ ਤੇ ਤੁਹਾਡਾ ਗਲਾ ਜਿਹੜਾ ਬਿਲਕੁਲ ਨਹੀਂ ਘੁੰਮੂਗਾ ਤੇ ਤੁਸੀਂ ਬੜੇ ਆਰਾਮ ਨਾਲ। ਤੇ ਆਪਾਂ ਜਿਹੜੀ ਥੱਲੇ ਸਿਲਾਈ ਆਈ ਉਹਦੇ ਉੱਪਰ ਉੱਪਰ ਹੀ ਸਿਲਾਈ ਮਾਰਾਂਗੇ, ਉਹਦੇ ਉੱਪਰ ਉੱਪਰ ਹੀ ਬਿਲਕੁਲ ਆਪਾਂ ਸਿਲਾਈ ਮਾਰਾਂਗੇ ਜਿਹੜੀ ਆਪਣੀ ਪੈਪਿੰਗ ਦੀ ਸਿਲਾਈ ਆਈ ਆ। ਤੁਸੀਂ ਬੜੇ ਆਰਾਮ ਦੇ ਨਾਲ ਫੁੱਲ ਵੀਡੀਓ ਵੇਖੋ ਤਾਂ ਫਿਰ ਹੀ ਤੁਹਾਨੂੰ ਜਿਹੜੀ ਆ ਸਮਝ ਆਊਗੀ। ਠੀਕ ਹੈ, ਆਪਾਂ ਬਿਲਕੁਲ ਆਰਾਮ ਦੇ ਨਾਲ ਉੱਪਰ ਉੱਪਰ ਹੀ ਸਿਲਾਈ ਲਿਆਵਾਂਗੇ। ਚਲੋ ਜੀ, ਗਲਾ ਜਿਹੜਾ ਆਪਣਾ ਲੱਗ ਗਿਆ ਤੇ ਆਪਾਂ ਕਰਾਂਗੇ ਹੁਣ ਇਹਦੀ ਕਟਿੰਗ। ਠੀਕ ਹੈ, ਕਟਿੰਗ ਆਪਾਂ ਥੋੜ੍ਹਾ ਥੋੜ੍ਹਾ ਆਪਾਂ ਕੱਪੜਾ ਛੱਡਣਾ ਬਿਲਕੁਲ, ਤੇ ਜਿਹੜੀ ਇਸ ਤਰ੍ਹਾਂ ਹੀ ਇਹਦੀ ਕਟਿੰਗ ਕਰ ਲੈਣੀ ਹੈ। ਫਿਰ ਆਪਾਂ ਇਹਦੇ ਵਿੱਚ ਲਾਵਾਂਗੇ ਕੱਟ, ਕਿਉਂਕਿ ਕੱਟ ਲਾਉਣ ਦਾ ਇਹ ਮਕਸਦ ਹੁੰਦਾ ਕਿ ਆਪਣੇ ਗਲੇ ਦੀ ਜਿਹੜੀ ਸਫਾਈ ਆ ਉਹ ਆਉਂਦੀ, ਗਲਾ ਬਿਲਕੁਲ ਆਪਣਾ ਜਿਹੜਾ ਐਂ ਫਿਨਿਸ਼ ਹੋ ਕੇ ਜਿਹੜਾ ਨਾਲ ਹੋ ਜਾਂਦਾ ਫੋਲਡ। ਠੀਕ ਹੈ, ਕੱਟ ਦੇ ਨਾਲ ਆਪਣੀ ਜਿਹੜੀ ਸਫਾਈ ਪ੍ਰੋਪਰ ਆਉਂਦੀ ਆ, ਇਸ ਕਰਕੇ ਆਪਾਂ ਨੂੰ ਕੱਟ ਲਾਉਣੇ ਜਿਹੜੇ ਬਹੁਤ ਹੀ ਜ਼ਰੂਰੀ ਹੁੰਦੇ ਆ। ਉਹ ਜੀ ਆਪਾਂ ਕੱਟ ਲਾ ਦਿੱਤੇ ਤੇ ਹੁਣ ਆਪਾਂ ਚੈੱਕ ਕਰਾਂਗੇ ਪੈਪਿੰਗ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਪੈਕਿੰਗ ਪੈਪਿੰਗ ਜਿਹੜੀ ਆਪਣੀ ਬਿਲਕੁਲ ਪ੍ਰੋਪਰ ਬਰੀਕ ਜਿਹੜੀ ਆ ਨਿਕਲੀ ਆ। ਠੀਕ ਆ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੀ ਹਾਂ ਕਿ ਬਿਲਕੁਲ ਬਰੀਕ ਜਿਹੜੀ ਪ੍ਰੋਪਰ ਪੈਪਿੰਗ ਜਿਹੜੀ ਆਪਣੀ ਨਿਕਲ ਕੇ ਰੈਡੀ ਹੋਈ ਆ। ਠੀਕ ਆ, ਆਪਣੇ ਕੋ ਜਿਹੜਾ ਪੈਪਿੰਗ ਦਾ ਕਲਰ ਸੀ, ਫੈਬਰਿਕ ਜਿਹੜਾ ਮੈਨੂੰ ਨਹੀਂ ਮਿਲਿਆ, ਵੈਸੇ ਇਹਨੂੰ ਕਾਫੀ ਲੱਗਦੀ ਤੇ ਬਹੁਤ ਜ਼ਿਆਦਾ ਉੱਠਣੀ ਸੀ। ਹੁਣ ਮੈਂ ਇਹਦੀ ਇਹੀ ਸ਼ੇਡ ਲਾ ਦਿੱਤੀ ਆ, ਵਿੱਚ ਲਾਈਟ ਮਸਟਰਡ ਜਿਹਾ ਹੈਗਾ, ਉਹੀ ਸ਼ੇਡ ਲਾਈ ਆ ਮੈਂ। ਤੇ ਕਿਉਂਕਿ ਇੱਕ ਗਰਮੀ ਬਹੁਤ ਹੈ, ਜਾਣ ਦਾ ਵੀ ਨਹੀਂ ਸੀ ਔਖਾ, ਤੇ ਆਪਾਂ ਉਹੀ ਸ਼ੇਡ ਲਾ ਦਿੱਤੀ ਜਿਹੜੀ ਆਪਾਂ ਨੂੰ ਮਿਲੀ ਆ। ਉਹ ਵੀ ਕਲਰ ਚੱਲਦਾ ਹੈ ਕਿ ਜਿਹੜਾ ਲਾਈਟ ਆ। ਤੇ ਆਪਾਂ ਜਿਹੜਾ ਹੁਣ ਗਲੇ ਦੇ ਉੱਤੇ ਸੀਨ ਮਾਰਾਂਗੇ ਤੇ ਪ੍ਰੋਪਰ ਜਿਹੜਾ ਤੁਹਾਨੂੰ ਗਲਾ ਚੈੱਕ ਕਰਾਵਾਂਗੇ। ਲਓ ਜੀ, ਆਪਣੇ ਗਲੇ ਦੇ ਉੱਤੇ ਪੈਪਿੰਗ ਜਿਹੜੀ ਨਿਕਲ ਕੇ ਹੋ ਗਈ ਰੈਡੀ। ਤੇ ਗਲੇ ਦੇ ਉੱਤੇ ਆਪਾਂ ਪੈਪਿੰਗ ਕੱਢਤੀ। ਹੁਣ ਆਪਾਂ ਚਾਕਾਂ ਦੇ ਕੱਢਾਂਗੇ ਜਦੋਂ, ਤੇ ਉਦੋਂ ਤੁਹਾਨੂੰ ਵਿਖਾਵਾਂਗੇ। ਓਨਾ ਟਾਈਮ ਤੱਕ ਆਪਾਂ ਜਿਹੜਾ ਗਲਾ ਸੂਟ ਜਿਹੜਾ ਬਾਕੀ ਸਟਿਚ ਕਰ ਲਈਏ, ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜਦੋਂ ਆਪਾਂ ਚਾਕਾਂ ਦੀ ਪੈਪਿੰਗ ਕੱਢਾਂਗੇ। ਲਓ ਜੀ, ਹੁਣ ਆਪਾਂ ਕੱਢਣ ਲੱਗੇ ਆ ਬਾਂਹ ਨੂੰ ਪੈਪਿੰਗ। ਆ ਵੇਖੋ ਡੋਰੀ ਤੇ ਆ ਲਈ ਮੈਂ ਪੱਟੀ ਜਿਹੜੀ ਇੱਕ ਇੰਚ ਦੀ ਆਪਾਂ ਕੱਟੀ ਸੀ, ਤੇ ਇਹ ਹੁਣ ਆਪਾਂ ਇਹਦੇ ਵਿੱਚ ਫੋਲਡ ਕਰ ਦਿੱਤਾ, ਠੀਕ ਆ। ਤੇ ਆਪਾਂ ਇਹਦੇ ਉੱਪਰ ਰੱਖ ਦੇਣਾ ਇਸ ਤਰ੍ਹਾਂ ਹੀ, ਠੀਕ ਆ। ਤੇ ਉਸੇ ਤਰੀਕੇ ਨਾਲ ਇਹਨੂੰ ਕਰਨਾ ਹੈ ਜਿਸ ਤਰ੍ਹਾਂ ਆਪਾਂ ਗਲੇ ਨੂੰ ਲਾਈ ਆ। ਤੇ ਇਹ ਕਿ ਗਲੇ ਦੀ ਆਪਾਂ ਪਹਿਲਾਂ ਬਣਾਈ ਤੇ ਨਾਲ ਹੀ ਤੁਹਾਨੂੰ ਮੈਂ ਜੋੜ ਕੇ ਦੱਸਦੀ। ਤਰੀਕਾ ਆਪਾਂ ਉਹੀ ਵਰਤਣਾ ਹੈ ਕਿ ਇਹ ਨਾਲ ਹੀ ਅਟੈਚ ਕਰ ਦਈਦੀ ਆ, ਨਹੀਂ ਤੇ ਫਿਰ ਆਪਾਂ ਨੂੰ ਟਾਈਮ ਜ਼ਿਆਦਾ ਲੱਗਦਾ ਜਦੋਂ ਆਪਾਂ ਸਿੰਗਲ ਪਹਿਲਾਂ ਪਾਈਪਿੰਗ ਬਣਾਵਾਂਗੇ, ਫਿਰ ਆਪਾਂ ਉੱਪਰ ਲਾਵਾਂਗੇ। ਸਿਰਫ ਗਲੇ ਤੇ ਜਿਹੜੀ ਆਪਾਂ ਜਿਹੜੀਆਂ ਨਾਲ ਆਪਣੇ ਸੂਤਰ ਨਹੀਂ ਆਉਂਦੀ, ਠੀਕ ਆ। ਹੁਣ ਹੋ ਗਈ ਆਪਣੀ ਪੈਪਿੰਗ ਜਿਹੜੀ ਨਿਕਲ ਆਈ ਆ।
ਠੀਕ ਹੈ। ਲਓ ਜੀ, ਆਪਣੀ ਪੈਪਿੰਗ ਜਿਹੜੀ ਵੇਖੋ ਬਹੁਤ ਸੋਹਣੀ ਨਿਕਲ ਆਈ ਆ। ਇਹ ਆਪਾਂ ਜਿਹੜੀ ਆ ਪੁੱਠੀ ਸਾਈਡ ਇੱਥੇ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਰੱਖਤੀ। ਹੁਣ ਆਪਾਂ ਕਰਾਂਗੇ ਇਹਦੀ ਸਿੱਧੀ ਸਾਈਡ, ਸਿੱਧੀ ਸਾਈਡ ਤੇ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਸੀਨ ਜਿਹੜੀ ਲਾ ਦਾਂਗੇ। ਬਹੁਤ ਹੀ ਸੌਖਾ ਤਰੀਕਾ ਪੈਪਿੰਗ ਕੱਢਣ ਦਾ ਤੇ ਬੜੇ ਹੀ ਆਸਾਨ ਤਰੀਕੇ ਨਾਲ, ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਮੈਂ ਪੈਪਿੰਗ ਕੱਢਣਾ ਦੱਸਣ ਦੀ। ਜੀ ਆਪਣਾ ਧਾਗਾ ਜਿਹੜਾ ਨਿਕਲ ਗਿਆ, ਦੋ ਮਿੰਟ ਆਪਾਂ ਪਾ ਲਈਏ। ਧਾਗਾ ਵੀ ਨਾ ਹੁਣ ਮੈਨੂੰ ਨਜ਼ਰ ਨਹੀਂ ਆਉਂਦਾ, ਐਨਕ ਲੱਗੀ ਸੀ ਤੇ ਉਹ ਮੈਂ ਲਾਤੀ। ਚਲੋ ਡਾਕਟਰ ਨੇ ਪੁੱਛਿਆ, ਉਹ ਕਹਿੰਦੇ ਹੌਲੀ ਹੌਲੀ ਕੋਸ਼ਿਸ਼ ਕਰੋ ਤੁਸੀਂ। ਮੈਂ ਲਾਈ ਪਰ ਮੇਰਾ ਨਹੀਂ, ਦੋ ਵਾਰ ਲਾਤੀ ਮੈਂ, ਰੈਗੂਲਰ ਨਹੀਂ ਲਾਈ। ਤਿੰਨ ਮਹੀਨੇ ਉਹਨਾਂ ਕਿਹਾ ਰੈਗੂਲਰ ਲਾਓ, ਤਿੰਨ ਮਹੀਨੇ ਤੇ ਮੈਂ ਲਾ ਛੱਡੀ। ਉਸ ਤੋਂ ਬਾਅਦ ਹੌਲੀ ਹੌਲੀ, ਪਰ ਨਹੀਂ, ਹੁਣ ਵੀ ਸਿਰ ਬਹੁਤ ਦਰਦ ਹੁੰਦਾ ਤੇ ਹੁਣ ਨਿਗਾਹ ਬਹੁਤ ਡਾਊਨ ਹੁੰਦੀ ਜਾਂਦੀ ਹੈ। ਮੈਨੂੰ ਲੱਗਦਾ ਫਿਰ ਚੈੱਕ ਕਰਵਾਉਣਾ ਪੈਣਾ। ਸਿਆਲ ਤੇ ਲੱਗ ਜਾਂਦੀ ਆ ਤੇ ਗਰਮੀ 'ਚ ਐਨਕ ਲਾਉਣੀ ਜਿਹੜੀ ਬਹੁਤ ਔਖੀ ਹੋ ਜਾਂਦੀ ਆ। ਤੇ ਗਰਮੀ 'ਚ ਹੀ ਨਿਗਾਹ ਦੀ ਮੇਰੀ ਜ਼ਿਆਦਾ ਪ੍ਰੋਬਲਮ ਆਉਂਦੀ, ਸਿਆਲ 'ਚ ਜ਼ਿਆਦਾ ਘੱਟ ਆਉਂਦੀ ਆ। ਗਰਮੀ 'ਚ ਪਸੀਨੇ ਨਾਲ ਬਹੁਤ ਜ਼ਿਆਦਾ ਆਉਂਦੀ ਆ, ਪਸੀਨੇ ਨਾਲ ਵੀ। ਜੇ ਧੁੱਪੇ ਮੈਂ ਬਿਲਕੁਲ ਨਿਕਲ ਹੀ ਨਹੀਂ ਸਕਦੀ, ਧੁੱਪੇ ਨਿਕਲੂੰਗੀ ਅੱਖਾਂ 'ਚੋਂ ਪਾਣੀ ਵਗੀ ਜਾਊਗਾ ਤੇ ਗਰਮੀ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਚਲੋ ਆਪਾਂ ਸਿਲਾਈ ਕੀ ਮਾਰਨੀ, ਤੁਹਾਨੂੰ ਮੈਂ ਇਸ ਤਰ੍ਹਾਂ ਵਿਖਾ ਦਿੰਦੀ ਹਾਂ ਕਿ ਆਹ ਲਓ, ਜਿਹੜੀ ਪੈਪਿੰਗ ਆਪਣੀ ਇਸ ਤਰੀਕੇ ਨਾਲ ਜਿਹੜੀ ਆਪਣੀ ਹੁਣ ਤਰਪਾਈ ਦੀ ਪੱਟੀ ਹੋ ਗਈ ਹੈ, ਪੈਪਿੰਗ ਨਿਕਲ ਕੇ ਬਿਲਕੁਲ ਆਪਣੀ ਜਿਹੜੀ ਆ ਰੈਡੀ ਹੋ ਚੁੱਕੀ ਹੈ। ਠੀਕ ਹੈ, ਤੇ ਸਫਾਈ ਵੀ ਤੁਸੀਂ ਦੇਖ ਲਓ, ਬਰੀਕ ਬਿਲਕੁਲ। ਤੇ ਜਿਹੜੀ ਆਪਾਂ ਰੈਡੀਮੇਡ ਲਾਉਂਦੇ ਆ ਉਹਦੀ ਇੰਨੀ ਸਫਾਈ ਕਦੀ ਵੀ ਨਹੀਂ ਆਉਂਦੀ ਪੈਪਿੰਗ ਦੀ। ਤੁਸੀਂ ਉਹ ਵੀ ਕੱਢ ਕੇ ਦੇਖ ਲਿਓ ਤੇ ਇਹ ਵੀ ਵੇਖ ਲਿਓ। ਮੈਨੂੰ ਤੇ ਬਿਲਕੁਲ ਰੈਡੀਮੇਡ ਜਿਹੜੀ ਉਹ ਪਸੰਦ ਨਹੀਂ ਹੁੰਦੀ, ਨਾ ਮਜਬੂਰੀ ਨੂੰ ਲਾਉਣੀ ਪਵੇ ਤੇ ਮੈਂ ਜ਼ਰੂਰ ਲਾਉਂਦੀ ਆ। ਤੇ ਸਿਰਫ ਮੈਂ ਪੈਪਿੰਗ ਇਹੀ ਵਰਤਦੀ ਹਾਂ ਆਪਣੀ ਡੋਰੀ ਵਾਲੀ। ਲਓ ਜੀ, ਆਪਣੀ ਜਿਹੜੀ ਇਹ ਰੈਡੀ ਹੋ ਗਈ ਆ। ਤੇ ਅੱਜ ਦੀ ਸੀਗੀ ਆਪਣੀ ਇਹ ਵੀਡੀਓ। ਉਮੀਦ ਕਰਦੀ ਕਿ ਤੁਹਾਨੂੰ ਮੇਰੀ ਸਟਿਚਿੰਗ ਜਿਹੜੀ ਬਹੁਤ ਪਸੰਦ ਆਈ ਹੋਊਗੀ। ਤੇ ਬਾਕੀ ਤੁਹਾਨੂੰ ਕੋਈ ਵੀ ਜ਼ਰੂਰਤ ਪੈਂਦੀ ਸਟਿਚਿੰਗ ਦੀ, ਤੁਸੀਂ ਪਲਾਜੋ ਦੀ ਕਟਿੰਗ ਸਿੱਖਣਾ ਚਾਹੁੰਦੇ ਹੋ, ਕੋਈ ਵੀ ਤੁਸੀਂ ਸਟਿਚਿੰਗ ਸਿੱਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਤੁਹਾਨੂੰ ਉਸ ਤਰੀਕੇ ਨਾਲ ਹੀ ਵੀਡੀਓ ਬਣਾ ਕੇ ਜਿਹੜੀ ਅਪਲੋਡ ਕਰ ਦੂੰਗੀ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਸੀਂ ਕਿਹੜੀ ਕਿਹੜੀ ਸਟਿਚਿੰਗ ਦੀ ਕਿਹੜੀ ਵੀ ਤੁਸੀਂ ਜਿਹੜੀ ਆ ਲੈਂਦੇ ਲਾਉਣਾ ਆ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ। ਤੇ ਅੱਜ ਦੀ ਆਪਣੀ ਇੰਨੀ ਕੁ ਵੀਡੀਓ, ਤੇ ਉਮੀਦ ਕਰਦੀ ਕਿ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਤੇ ਆਪਾਂ ਫਿਰ ਕਿਸੇ ਮਿਲਾਂਗੇ ਹੁਣ ਨੈਕਸਟ ਵੀਡੀਓ ਤੱਕ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।